ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਕੂਰ ਪਿੰਡ ਦੇ ਵਿੱਚ। ਸ਼ਕੂਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਸ਼ਕੂਰ ਪਿੰਡ ਦੇ ਵਿੱਚ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਕੋਲੇ ਬਾਈ ਮਿੱਤਰੋ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇਸ ਪਰਿਵਾਰ ਦੀ ਵੀ ਥੋੜੀ ਜਿਹੀ ਸੈਟਿੰਗ ਆ ਜਿਹੜੀ ਉਹ ਬਾਹਰ ਵਾਲੇ ਸਿਸਟਮ ਵਾਲੇ ਪਾਸੇ ਹੋਈ ਹੈ, ਇਸ ਕਰਕੇ ਦੋਵੇਂ ਜਾਨਵਰ ਜਿਹੜੇ ਬਾਈਆਂ ਨੇ ਵੇਚਣੇ ਆ। ਮੰਨ ਲਓ ਗੱਲਬਾਤ ਕਰਦੇ ਆ ਕੀ ਡਿਟੇਲ ਆ ਕੱਲੇ ਕੱਲੇ ਜਾਨਵਰ ਦੀ। ਦੋਵੇਂ ਝੋਟੀਆਂ ਹੀ ਗੱਭਣ ਆ, ਇੱਕ ਤਾਂ ਤਿਆਰ ਆ ਤੇ ਇੱਕ ਮੰਨ ਲਓ ਤੁਸੀਂ ਸਾਢੇ ਕੁ ਛੇ ਮਹੀਨਿਆਂ ਦੀ ਗੱਭਣ ਝੋਟੀ ਬਹੁਤ ਸੋਹਣੀ ਆ। ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਸੇਤਾ ਘਰ ਪਰਿਵਾਰ ਵੀਰੇ?
ਵਧੀਆ ਭਰਾ, ਤੁਸੀਂ ਸੁਣਾਓ ਜੀ।
ਠੀਕ ਆ ਵੀਰੇ। ਨਾਮ ਦੱਸੀਏ ਕਿਰਾਂ ਦੀ ਬਾਈ?
ਜ਼ਰੂਰ ਵੀਰ ਜੀ।
ਹਾਂਜੀ,
ਨਾਂ ਆਪਣਾ ਜੱਸਾ ਸਿੰਘ ਮਿਸਤਰੀ।
ਜੱਸਾ ਸਿੰਘ ਮਿਸਤਰੀ ਹੈ।
ਹਾਂਜੀ ਸ
ਜੱਸੇ ਬਾਈ, ਫਿਰ ਗੁਰਦੁਆਰੇ ਕੋਲੇ ਘਰ ਹੈ ਨਾ ਆਪਣਾ,
ਹਾਂਜੀ ਵੀਰੇ, ਆਪਣਾ ਪੰਥ ਕੀ ਜੀਤ ਗੁਰਦੁਆਰਾ ਤੇ ਨਾਲ ਬਾਹਲਾ ਵੇਰਵਾ ਨਛੱਤਰ ਸਿੰਘ ਵੈਦ ਦੀ ਗਲੀ।
ਪੰਥ ਕੀ ਜੀਤ ਗੁਰਦੁਆਰਾ ਤੇ ਨਛੱਤਰ ਸਿੰਘ ਵੈਦ ਦੀ ਗਲੀ।
ਹਾਂਜੀ।
ਠੀਕ ਆ ਬਾਈ। ਤੇ ਵੱਡੇ ਵੀਰੇ ਜਿਹੜੀ ਝੋਟੀ ਆਪਣੀ ਇਹ ਪਹਿਲਾਂ ਨਹੀਂ ਤਿਆਰ ਆ ਜਿਹੜੀ, ਇਹ ਪਹਿਲਾਂ ਨਹੀਂ ਆ ਬਾਈ?
ਹਾਂਜੀ ਵੀਰ ਜੀ, ਹਾਂਜੀ ਪਹਿਲਣੀ ਹੈ ਵੀਰੇ ਆਪਣੀ।
ਠੀਕ ਆ। ਕਿੰਨੇ ਕੁ ਉਮਰ ਦੀ ਹੋ ਗਈ ਹੋਊਗੀ ਬਾਈ?
ਇਹ ਵੀਰੇ ਆਪਣੇ ਹਿਸਾਬ ਨਾਲ ਆਪਾਂ ਨਾ ਬੱਚੇ ਖਰੀਦੇ ਹੋਏ ਸੀ ਵੀ ਚੰਗੇ ਨਸਲ ਦੇ ਖਰੀਦੇ ਸੀ ਆਪਦੇ ਨੇ, ਵੀ ਮੇਰੇ ਹਿਸਾਬ ਨਾਲ ਇਹ ਹਜੇ ਸਾਢੇ ਕੁ ਤਿੰਨਾਂ ਦੀ ਚਾਰਾਂ ਦੇ ਅੰਦਰ ਬਾਹਰ ਹੀ ਹੈ।
ਠੀਕ ਆ, ਠੀਕ ਆ, ਬਾ ਮਤਲਬ ਚੌਗੀ ਛਿੱਗੀ ਹੋਊਗੀ।
ਹਾਂ ਹਾਂ, ਇੱਥੇ ਹੀ ਹੈ ਬਾਈ।
ਠੀਕ ਆ ਬਾਈ, ਠੀਕ ਆ। ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਦਿਨ ਲੈ ਜੂਗੀ ਬਾਈ ਇਹ ਦਸ ਬਾਰਾਂ ਦਿਨ ਪੱਕੇ ਆ ਜੀ।
ਲੈ ਜੂਗੀ ਹਨਾ।
ਹਾਂ, ਆਰਾਮ ਨਾਲ ਲੈ ਜਾਊਗਾ।
ਲੇਵੇ ਲੂਵੇ ਲੋ ਬੜੀ ਚੰਗੀ ਤਿਆਰ ਹੋਈ ਕਰਮ ਵਾਲੀ ਯਾਰ।
ਆਪਦੇ ਨੇ ਤਾਂ ਬਾਈ ਗਰੀਬ ਪਰਿਵਾਰ ਕਸਰ ਛੱਡਦੇ ਨਹੀਂ, ਆਪ ਤਾਂ ਵਾ- ਆਪਦੇ ਵੱਲੋਂ ਸੇਵਾ ਵੀ ਕੀਤੀ ਚੰਗੀ, ਉਹ ਵੀ ਠੰਡੀ ਹੈ।
ਹਾਂ ਤਾਂ ਨਹੀਂ, ਸੇਵਾ ਤਾਂ ਸਹੀ ਗੱਲ, ਸੇਵਾ ਨਾਲ ਹੀ ਬਾਈ ਮੇਵਾ ਆਪਦੇ ਹਨਾ।
ਹਾਂ ਹਾਂ।
ਤੇ ਵੱਡੇ ਬਾਈ ਕੀ ਰੇਟ ਰੱਖਾਂਗੇ ਆਪਾਂ ਇਹਦਾ ਵੀਰੇ?
ਇਹਦਾ ਵੀਰੇ ਬਾਈ ਸਰਬਾ ਜੀ ਆਪਾਂ ਇੱਕ ਪੰਦਰਾਂ
ਤੇ ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਕੋਈ ਮੌਕੇ ਤੇ?
ਖਿੱਚ ਕੇ ਭਰਾ ਹੋ ਜਾਊਗਾ ਮਾਨਤਾ ਨੂੰ ਜਿੰਨਾ ਕੁ ਹੋ ਸਕੇ।
ਠੀਕ ਹੈ, ਠੀਕ ਹੈ ਬਾਈ। ਤੋਰੀ ਵੀਰੇ ਕੱਢੀ ਬਾਹਰ ਨੂੰ ਮਾੜਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ ਤੇ ਤਿਆਰੀ ਬਹੁਤ ਸੋਹਣੀ ਕੀਤੀ ਆ ਝੋਟੀ ਨੇ, ਜ਼ਬਰਦਸਤ ਲੇਵੇ ਦੀ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ।
ਵੱਡੀ ਕੱਢ ਕੇ
ਪੱਟਾਂ ਦੇ ਸੰਨ ਵਾਲਾ ਫਿਟਿੰਗ ਵਾਲਾ ਹਵਾਨਾ ਜਿਹੜਾ ਤਿਆਰ ਕੀਤਾ ਹੋਇਆ, ਵੇਖੋ ਤੁਸੀਂ ਡਿਜ਼ਾਈਨ ਬਹੁਤ ਚੰਗਾ, ਥੱਲੋਂ ਝੋਟੀ ਬਹੁਤ ਚੰਗੀ ਆ ਮਿੱਤਰੋ,
ਆ ਜਾ ਆ ਜਾ ਆ ਜਾ
ਥੱਲੋਂ ਬੜੀ ਖਬਰਦਾਰ ਆ ਯਾਰ ਝੋਟੀ ਕਰਮਾਂ ਵਾਲੀ। ਬਾਕੀ ਉਂਝ ਵੀ ਮੂੰਹ ਮੱਥੇ ਲੱਗਦੀ ਆ, ਪਿੱਠ ਪੂੜੇ ਦੀ ਕਮਾਲ ਦੀ ਆ ਜਿੰਨੀ ਹੈਗੀ ਆ ਮਿੱਤਰੋ, ਦੇਖ ਸਕਦੇ। ਲੈ ਆ ਵੀਰੇ ਮੋੜ ਦਾ ਬਈ, ਸੋਹਣਾ ਜਿਹੜਾ ਤਿਆਰੀ ਵਾਲਾ ਲੇਵਾ ਕੀਤਾ ਹੋਇਆ।
ਆ ਜਾ।
ਦੁੱਧ ਝੋਟੀ ਨੇ ਨਾ ਬਾਰਾਂ ਕਿਲੋ ਵਾਂਗੂ ਪਹਿਲੇ ਸੂਏ ਦੇ ਦੇਣਾ ਟੌਰਾਂ ਦੇ ਨਾਲ ਮਿੱਤਰੋ ਦੇ।
ਹਾਂ, ਜਿੱਥੋਂ ਲਈ ਸੀ ਬਾਈ ਚੰਗਾ ਰਵਾ ਪਰਿਵਾਰ ਸੋਹਣਾ ਕੇ ਲਈ।
ਹੂੰ ਬਾਰਾਂ ਕਿਲੋ ਵਾਂਗੂ ਦੁੱਧ ਪਹਿਲੇ ਸੂਏ ਟੌਰਾਂ ਨਾਲ ਝੋਟੀ ਨੇ ਦੇਣਾ। ਲੈ ਪੁੱਤ ਲੇਵਾ ਵਿਖਾਇਆ ਤਾਂ ਖਰਾ ਲੇਵਾ ਜਿੰਨਾ ਹੈਗਾ ਕਰਮਾਂ ਵਾਲੀ ਦਾ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਲੋਲੀ ਪੋਲੀ ਪਈ ਆ ਚਾਰੇ ਪਾਸਿਆਂ ਤੋਂ। ਫਿਰ ਸ਼ਰੀਫ ਬਹੁਤ ਆ ਝੋਟੀ, ਜਿਵੇਂ ਪਹਿਲਾਂ ਨਾ ਨਾ ਉਵੇਂ ਬਾਹਲੀ ਸ਼ਰੀਫ ਆ ਯਾਰ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਆ।
ਠੰਡੀ ਆ ਝੋਟੀ।
ਇਹ ਸੀਗੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਪਾਈ ਹੁਣ ਦੀ ਤਿਆਰ ਆਹ ਝੋਟੀ ਹੁਣ ਕਿੰਨੇ ਚਿਰ ਦੀ ਗੱਭਣ ਆ ਇਹ ਵੀ ਆਪਾਂ ਪੁੱਛਦੇ ਵੀਰੇ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਉਹ ਬਾਈ ਸਾਢੇ ਛੇ ਮਹੀਨੇ ਦੀ।
ਸਾਢੇ ਛੇ ਮਹੀਨਾ ਬਈ। ਹਾਂਜੀ ਵੀਰੇ, ਸਾਢੇ ਸਾਢੇ ਛੇ ਮਹੀਨਾ ਦੀ।
ਠੀਕ ਆ ਵੀਰੇ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਯਾਰ?
ਇਹਦੇ ਮਾਂ ਦਾ ਬਈ
ਹਾਂ, ਅਠਾਰਾਂ ਦੇ ਤੇਰੇ ਕੋਲ ਹੀ ਆ ਬਾਈ?
ਅਠਾਰਾਂ ਲੀਟਰ। ਹਾਂ, ਘਰੇ ਆਪਣੇ ਖੁਦ ਖੜੀ ਆ, ਚੋਣੇ ਆਪਾਂ।
ਘਰੇ ਆ। ਠੀਕ ਆ ਬਾਈ ਫਿਰ ਤਾਂ ਯਾਰ। ਤੇ ਇਹ ਵੀਰੇ ਹੁਣ ਕਿੰਨੇ ਚਿਰ ਦੀ ਗੱਭਣ ਦੱਸਿਆ ਸੀ?
ਸਾਢੇ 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 ਛੇ ਦਾ।
ਸਾਢੇ ਛੇ ਮਹੀਨਿਆਂ ਦੀ। ਇਹਦੇ ਕੋਈ ਰਿਕਾਰਡ ਸੀਮਨ ਸੂਮਨ ਦਾ ਪਤਾ ਕਿ ਨਹੀਂ ਯਾਰ? ਨਹੀਂ ਪਤਾ। ਠੀਕ ਆ ਵੀਰੇ। ਤਲੀ ਤੁਲੀ ਨਹੀਂ ਬਹੁਤ ਸੋਹਣੀ ਪੱਟੀ ਆਈ ਥੱਲੋਂ ਹਨਾ।
ਹਾਂ, ਆਪਣੇ ਪਿੰਡ ਝੋਟਾ ਆਪਣੇ ਪਿੰਡ ਦੇ ਮੁੰਡੇ ਕੋਲ ਹੀ ਆ, ਉਹਦੇ ਕੋਲ ਸੋਹਣਾ ਝੋਟਾ ਉਦੋਂ ਬਣੀ ਸੀ।
ਹੂੰ ਹਾਂ ਹਾਂ, ਉਹਦੇ ਤੋਂ ਹੀ ਬਣੀ ਆ।
ਉਹ ਮਾਂ ਇਹਦੇ ਘਰੇ ਆਪਣੇ ਇੱਕ ਕੱਟੀ ਇਹਦੋਂ ਛੋਟੀ ਹੋਣ ਦੇ ਸੂਏ ਦੀ ਵੀ ਹੈਗੀ ਆ, ਉਹਦੀ ਧੀ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਆਪਾਂ ਤਾਂ ਪੈਣ ਪੁਣ ਤੇ
ਠੀਕ ਆ ਬਾਈ, ਇਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਕੋਈ?
ਥੋੜਾ ਖਿੱਚ ਕੇ ਬਈ, ਉਹਨੇ ਕਿ ਮੰਗੇ ਆਪਾਂ ਉਹਨੇ ਕੀ ਆ।
ਠੀਕ ਆ ਵੀਰੇ। ਨਹੀਂ ਇਹ ਤਾਂ ਗੱਲ ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਇਹਨੂੰ।
ਹਾਂ,
ਲੈ ਵੀ ਮਿੱਤਰੋ, ਸਾਢੇ ਛੇ ਮਹੀਨਿਆਂ ਦੀ ਇਹ ਝੋਟੀ ਗੱਭਣ ਆ। ਹੈਂ,
ਪਰ ਕਰੇ
ਨਹੀਂ ਨਹੀਂ ਕੋਈ ਨਾ, ਥੋੜਾ ਜਿਹਾ ਦੇਖ ਸਕਦੇ ਆ ਮਿੱਤਰੋ, ਬਰੀਕੀ ਬਰੂਕੀ ਝੋਟੀ ਦੇ ਵਿੱਚ ਇਹਦੇ ਵਿੱਚ ਵੀ ਚੰਗੀ ਹੈ ਜਿੰਨੀ ਹੈਗੀ ਹੈ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ ਬਾਈ।
ਆ ਜਾ
ਔਰ ਇਹ ਪਲੀ ਸਾਂਭੀ ਪਿੱਠ ਪੁੜੇ ਵੱਲੋਂ ਝੋਟੀ ਕਮਾਲ ਦੀ ਆ। ਲੈ ਜਾਓ ਮੋੜ ਲਓ ਵੀਰੇ, ਕਮਾ ਲਓ ਬਸ।
ਇਧਰ ਆਏ।
ਜਿਹੜੀ ਬਰੀਕੀ ਬਰੂਕੀ ਵੀ ਚੰਗੀ ਆ। ਬਾਕੀ ਬਾਈ ਗੱਭਣ ਆ, ਵੱਡੀ ਗੱਲ ਇਹ ਆ, ਮਹੀਨਾ ਚੜ ਗਿਆ ਤੇ ਗਿਆ ਬਸ, ਤਿਆਰੀ ਦੇ ਵਿੱਚ ਸੋਹਣੇ ਰੁਪਈਏ ਲਾ ਜੂਗੀ ਜਿਹੜਾ ਵੀ ਭਰਾ ਲੈ ਕੇ ਜਾਊਗਾ ਇਹਨੂੰ ਕਰਮਾਂ ਵਾਲੀ ਨੂੰ। ਸਿੰਗ ਸੁੰਗ ਵੀ ਦੋਵੇਂ ਇੱਕੋ ਜਿਹੇ ਆ, ਪਿੱਠ ਪੁੜੇ ਦੀ ਵੀ ਕਮਾਲ ਦੀ ਆ, ਥੱਲੋਂ ਵੀ ਝੋਟੀ ਬਹੁਤ ਸੋਹਣੀ ਖਿੜੀ ਹੋਈ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਤਿਆਰੀ ਤੂਰੀ ਬਹੁਤ ਚੰਗੀ ਕੀਤੀ, ਝੋਲੀ ਝਾਲੀ ਵੇਖੋ ਤੁਸੀਂ, ਸੀਲ ਇਹ ਵੀ ਚੰਗੀ ਆ, ਸ਼ਰੀਫ ਇਹ ਵੀ ਆ ਮਿੱਤਰੋ, ਦੇਖ ਸਕਦੇ ਆ। ਥਣ ਥੁਣ ਵੀ ਚੰਗਾ ਲੱਗਾ ਬਾਈ। ਤੇ ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਵਾ, ਦੂਜੀ ਝੋਟੀ ਦਾ ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਜੇ ਜੋੜੇ ਦੀ ਕੀਮਤ ਆਪਾਂ ਗੱਲ ਕਰ ਲਈਏ ਨਾ ਮਿੱਤਰੋ ਤੇ ਇੱਕ ਲੱਖ ਤੀਹ ਹਜ਼ਾਰ, ਸੌਰੀ ਇੱਕ ਲੱਖ ਅੱਸੀ ਹਜ਼ਾਰ ਵਾਂਗੂ ਬਣਦੀ ਹੈ ਗੱਲਬਾਤ। ਤੇ ਬਾਕੀ ਝੋਟੀ ਇਹ ਦੋਵੇਂ ਚੰਗੀਆਂ। ਨੰਬਰ ਦਈ ਵੀਰੇ ਆਪਦਾ ਬਾਈ।
ਨੰਬਰ ਵੀਰੇ ਅਠਾਨਵੇਂ ਪੰਜ ਤਰਵੰਜਾ ਬਾਈ
ਅਠਾਨਵੇਂ ਪੰਜ ਤਰਵੰਜਾ ਬਿਆਸੀ ਚਾਰ ਸਤਾਸੀ, ਅਠਾਨਵੇਂ ਪੰਜ ਠੀਕ ਹੈ ਬਿਆਸੀ, ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਬਿਆਸੀ ਚਾਰ ਸਤਾਸੀ ਸਤਾਸੀ। ਹਾਂਜੀ, ਤਰਵੰਜਾ ਚਾਰ ਸਤਾਸੀ।
ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।